ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਦੇ ਉੱਤੇ ਗੱਲਬਾਤ ਕਰਾਂਗੇ ਅੱਜ ਫਰੀਦਕੋਟ ਜਿਹੜੀ ਲੋਕ ਸਭਾ ਸੀਟ ਹੈ ਉਹ ਸਰਗਰਮੀਆਂ ਦੇ ਵਿੱਚ ਪੂਰੀ ਤਰ੍ਹਾਂ ਹੈ, ਕਿਉਂਕਿ ਇਸ ਵਾਰ ਇਸ ਦੇ ਉੱਤੇ ਜੋ ਮੁਕਾਬਲੇ ਹੋਣ ਜਾ ਰਹੇ ਨੇ ਉਹ ਕਲਾਕਾਰਾਂ ਦੇ ਆਪਸ ਵਿੱਚ ਜੇਕਰ ਕਿਹਾ ਜਾਵੇ ਤਾਂ ਸਿੰਗ ਫਸਣਗੇ ਸਿਆਸੀ ਤੌਰ ਦੇ ਉੱਤੇ, ਕਿਉਂਕਿ ਕਲਾਕਾਰ ਇਹਦੇ ਉੱਤੇ ਸਿਆਸੀ ਸੁਰ ਜਿਹੜੇ ਲਗਾਉਣ ਜਾ ਰਹੇ ਨੇ। ਇੱਕ ਪਾਸੇ ਤਾਂ ਜਿਵੇਂ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ ਹੋਰਾਂ ਨੂੰ ਇੱਥੋਂ ਸੀਟ ਦੇ ਉੱਤੋਂ ਐਲਾਨ ਕਰ ਦਿੱਤਾ ਗਿਆ, ਦੂਜੇ ਪਾਸੇ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ। ਤੇ ਹੁਣ ਚਰਚਾਵਾਂ ਇਹੀ ਨੇ ਕਿ ਫਰੀਦਕੋਟ ਦੇ ਉੱਤੇ ਜਿਹੜੀ ਸੀਟ ਹੈ ਉੱਥੇ akali dal ਜਿਹੜੇ ਪੰਜਾਬੀ ਗਾਇਕ ਨੇ Ranjit Mani, ਉਹਨਾਂ ਨੂੰ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ, ਇਸ ਸੰਭਾਵਨਾ ਜਤਾਈਆਂ ਜਾ ਰਹੀਆਂ ਨੇ। ਹਲਕੇ ਦੇ ਵਿੱਚ ਵੀ Ranjit Mani ਹੋਰਾਂ ਵੱਲੋਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜੇਕਰ ਗੱਲ ਕਰੀਏ ਤਾਂ Ranjit Mani ਉਹ ਚਿਹਰੇ ਨੇ ਜਿਨ੍ਹਾਂ ਨੇ ਤਕਰੀਬਨ 3 ਦਹਾਕੇ ਪਹਿਲਾਂ ਪੰਜਾਬੀ ਗਾਇਕੀ ਦੇ ਸਿਖਰ ਸਨ। ਉਹਨਾਂ ਦੀਆਂ ਜਿਵੇਂ ਕੈਸਟਾਂ ਆਈਆਂ ਆਪਾਂ ਨੇ ਸੁਣੀਆਂ ਨੇ, ਕਿੰਨੇ ਗੀਤ ਉਹਨਾਂ ਦੇ ਸੁਪਰ ਹਿੱਟ ਗਏ ਨੇ ਤੇ ਉਹ ਹੁਣ ਸਿਆਸਤ ਦੇ ਵਿੱਚ ਸੁਰ ਲਾਉਣ ਜਾ ਰਹੇ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। Ranjit Mani ਜੀ, ਤੁਹਾਡਾ ਸਵਾਗਤ ਹੈ ਜੀ puadh TV punjab ਦੇ।
ਸਤਿ ਸ਼੍ਰੀ ਅਕਾਲ ਜੀ ਮਨਦੀਪ ਜੀ, ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ, ਪੁਆਧ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਿੱਘੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮਣੀ ਸਾਹਿਬ, ਕਿਵੇਂ ਚੋਣ ਤਿਆਰੀ ਸਿਆਸੀ ਸੁਰ ਲਗਾਉਣ ਦੀ ਫਰੀਦਕੋਟ ਤੋਂ ਕੀ ਕੁਝ ਚੱਲ ਰਿਹਾ ਜੀ?
ਐਕਚੁਅਲੀ ਮੈਂ ਤਾਂ ਪਹਿਲਾਂ ਤਾਂ ਇੰਟਰਸਟ ਨਹੀਂ ਸੀਗਾ ਜੀ, ਕਿਉਂਕਿ ਮੇਰਾ ਗਾਇਕੀ ਦਾ ਰੁਝੇਵੇਂ ਇੰਨੇ ਨੇ ਬਹੁਤ ਜ਼ਿਆਦਾ।
ਜੀ
ਮੈਂ ਹੁਣ ਗਾਇਕੀ ਦੇ ਵਿੱਚ ਦੁਬਾਰਾ ਫੇਰ ਪੁਰਾਣੀਆਂ ਬੁਲੰਦੀਆਂ ਨੂੰ ਛੂਹਣਾ ਚਾਹੁੰਦਾ ਤੇ ਲੋਕਾਂ ਦੀ ਹੋਰ ਸੇਵਾ ਗੀਤਾਂ ਨਹੀਂ ਕਰਨਾ ਚਾਹੁੰਦਾ।
ਹੂੰ ਜੀ ਜੀ
ਪਰ ਮੇਰੇ ਚਾਹਣ ਵਾਲੇ ਖਾਸ ਤੌਰ ਤੇ ਸ਼੍ਰੋਮਣੀ akali dal ਦੇ ਜਿੰਨੇ ਵੀ
ਜੀ ਜੀ
ਵਰਕਰ ਨੇ, ਉਹਨਾਂ ਵੱਲੋਂ ਖਾਸ ਤੌਰ ਤੇ ਮੋਗੇ ਤੋਂ ਮੈਨੂੰ ਅਪੀਲ ਕੀਤੀ ਕਿ ਤੁਸੀਂ ਚੋਣ ਲੜੋ ਤੇ ਤੁਹਾਡੇ ਨਾਲ ਬਹੁਤ ਜ਼ਿਆਦਾ ਲੋਕ ਨੇ।
ਹੂੰ
ਤੇ ਬਾਕੀ ਜਿਹੜਾ ਆਧਾਰ akali dal ਦਾ, ਆਪ ਸ਼੍ਰੋਮਣੀ akali dal ਜੀ ਦਾ, ਕਿਉਂਕਿ ਖੇਤਰੀ ਪਾਰਟੀ ਇੱਕੋ ਹੀ ਹੈ ਜਿਹੜੀ ਲੋਕਾਂ ਦੇ ਬਿਲਕੁਲ ਨੇੜੇ ਹੈ, ਲੋਕਾਂ ਦੇ ਦਿਲਾਂ ਵਿੱਚ ਵਸਦੀ ਹੈ ਤੇ ਸਿੱਧੇ ਲੋਕਾਂ ਦੇ ਨਾਲ ਸੰਪਰਕ ਕਰ ਸਕਦੀ ਹੈ।
ਹੂੰ ਹੂੰ ਜੀ ਹੂੰ
ਸੋ ਮੈਂ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਕਿ ਸੁਣਿਆ ਚਲੋ ਲੋਕ ਨਾਲ ਨੇ, ਜੇ ਲੋਕ ਸੇਵਾ ਦਾ ਮੌਕਾ ਦਿੰਦੇ ਤਾਂ ਇਸ ਨੂੰ ਜ਼ਰੂਰ ਵਿਚਾਰਨਾ ਚਾਹੀਦਾ ਜੀ।
ਹੂੰ ਹੂੰ ਜੀ। ਸ਼੍ਰੋਮਣੀ akali dal ਤੋਂ ਚੋਣ ਲੜ ਰਹੇ ਹੋ ਜਾਂ ਫਿਰ ਕਿਸੇ ਹੋਰ ਪਾਰਟੀ ਤੋਂ? akali dal ਦੇ ਨਾਲ ਗੱਲਬਾਤ ਹੋਈ ਹੈ ਕਿਤੇ? ਇੱਕ ਪਾਸੇ ਤਾਂ ਗੱਠਜੋੜ ਦੀ ਚਰਚਾਵਾਂ ਵੀ ਸੀ ਪਹਿਲਾਂ ਬੀਜੇਪੀ ਦੇ ਨਾਲ, ਉਸ ਤੋਂ ਬਾਅਦ ਸੰਭਾਵਨਾ ਜਿਹੜੀ ਜਤਾਈ ਕਿ ਉਹਨੂੰ akali dal, ਹੁਣ ਜੇ ਤੁਸੀਂ ਸ਼੍ਰੋਮਣੀ akali dal ਦੇ ਵੱਲੋਂ ਮੈਦਾਨ ਦੇ ਵਿੱਚ ਆਉਂਦੇ ਹੋ ਤਾਂ ਮੁੱਦੇ ਕਿਹੜੇ ਹੋਣਗੇ ਤੁਹਾਡੇ?
ਜੀ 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 ਜੀ
ਕਿਉਂਕਿ ਪਾਸੇ ਸੱਤਾ ਧਿਰ ਤੋਂ ਤੁਹਾਡੇ ਹੀ ਸਾਥੀ ਨੇ ਕਰਮਜੀਤ ਅਨਮੋਲ ਵੀ ਹੋ ਗਏ ਜਾਂ ਫਿਰ ਪੰਜਾਬੀ ਗਾਇਕ ਹੰਸਰਾਜ ਹੰਸ ਹੋ ਗਏ, ਕੀ ਲੱਗਦਾ ਕਿ ਮੈਦਾਨ ਦੇ ਵਿੱਚ ਸਿਆਸੀ ਸੁਰ ਕੀ ਹੋਣਗੇ, ਕੀ ਕੁਝ ਹੋਊਗਾ, ਮੁੱਦੇ ਕਿਹੜੇ ਹੋਣਗੇ ਕਿਸੇ?
ਜੀ ਬਿਲਕੁਲ ਬਿਲਕੁਲ।
ਜੀ
ਐਕਚੁਅਲੀ ਮੈਂ ਹਜੇ ਬਿਲਕੁਲ ਇਸ ਲਾਈਨ ਦੇ ਵਿੱਚ ਨਵਾਂ ਹਾਂ, ਕਿਉਂਕਿ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਬਹੁਤ ਜ਼ਿਆਦਾ ਫੈਨ ਰਿਹਾ।
ਜੀ
ਉਹਨਾਂ ਨੇ ਬੜੇ ਅੱਛੇ ਅੱਛੇ ਕੰਮ ਕੀਤੇ, ਪੰਜਾਬ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਗਏ ਨੇ, ਬੜੀ ਤਰੱਕੀ ਕੀਤੀ ਪੰਜਾਬ ਉਹਨਾਂ ਦੀ ਸਰਕਾਰਾਂ ਵੇਲੇ। ਮੈਂ ਫਿਰ sukhbir badal ਸਾਹਿਬ ਨੂੰ ਜੁਆਇਨ ਕੀਤਾ ਸੀਗਾ ਸ਼੍ਰੋਮਣੀ akali dal 4 ਸਾਲ ਪਹਿਲਾਂ, ਤੇ ਮੈਂ ਤਾਂ ਨਿਮਾਣਾ ਜਿਹਾ ਸ਼੍ਰੋਮਣੀ akali dal ਦਾ ਛੋਟਾ ਜਿਹਾ ਮੈਂਬਰ ਹੈ ਤੇ ਬੜੇ ਲੰਬਾ ਸਫ਼ਰ ਹੈ ਇਸ ਵਿੱਚ ਸ਼੍ਰੋਮਣੀ akali dal ਨੇ ਬੜੀ ਬੁਲੰਦੀਆਂ ਨੂੰ ਛੂਹਿਆ। ਤਾਂ ਮੈਂ ਇਹਨਾਂ ਦੇ ਜਿਹੜੀ ਨੀਤੀਆਂ ਦੇਖ ਕੇ, ਇਹਨਾਂ ਦੇ ਅੱਛੇ ਕੰਮ ਦੇਖ ਕੇ ਮੈਂ ਇਸ ਸ਼੍ਰੋਮਣੀ akali dal ਨੂੰ ਜੁਆਇਨ ਕੀਤਾ ਸੀਗਾ। ਤੇ ਹੁਣ ਵੀ ਮੈਂ ਇਹ ਕਹਿਣਾ ਹੈ ਕਿ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਵੀ ਆਪਣੇ ਸ਼੍ਰੋਮਣੀ akali dal ਦੀ ਸਰਕਾਰ ਆਉਂਦੀ, ਖੇਤਰੀ ਪਾਰਟੀ ਦੀ ਸਰਕਾਰ ਆਉਂਦੀ ਹੈ, ਕਿ ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਬਿਲਕੁਲ ਨੇੜੇ ਆ, ਜਿਹੜੇ ਉਹਨਾਂ ਨੂੰ ਉਹਨਾਂ ਦੀ ਮੁੱਦਿਆਂ ਨੂੰ, ਉਹਨਾਂ ਦੀ ਗੱਲਾਂ ਨੂੰ ਸੁਣ ਕੇ ਮਤਲਬ ਹੱਲ ਕਰ ਸਕਦੀ ਹੈ। ਤੇ ਮੁੱਦੇ ਦੇ ਵਿੱਚ ਜਿਹੜੇ ਜਿਹੜੇ ਜੋ ਵੀ ਹੈ ਜੀ, ਇੱਕ ਹੋਰ ਤੁਹਾਨੂੰ ਦੱਸਦਾ ਮੈਂ, ਕਿਉਂਕਿ ਮੁੱਦੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਜਾਂ ਪਿਛਲੇ ਐਮਪੀਆਂ ਨੇ ਜਿਹੜੇ ਕੋਈ ਮੁੱਦਾ ਹੱਲ ਨਹੀਂ ਕੀਤਾ ਇਹਨਾਂ ਨੇ, 10 ਸਾਲ ਰਹੇ ਨੇ, ਕੋਈ ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਤੇ ਉਹ ਲੋਕ ਜਿੱਤ ਕੇ ਜਾਣੀ ਜਿੱਤ ਕੇ ਵੀ ਲੋਕਾਂ ਦੇ ਨੇੜੇ ਨੇੜੇ ਨਹੀਂ ਗਏ, ਲੋਕਾਂ ਦਾ ਧੰਨਵਾਦ ਨਹੀਂ ਕੀਤਾ ਉਹਨਾਂ ਨੇ। ਉਹਨਾਂ ਨੇ ਜਿਹੜਾ ਕਲਾਕਾਰਾਂ ਦਾ ਅਕਸ ਸੀਗਾ, ਜਿਹੜਾ ਕਲਾਕਾਰਾਂ ਦਾ ਜਾਂ ਹੋਰ ਹੀਰੋਆਂ ਦਾ ਅਕਸ ਸੀਗਾ, ਜਿਹੜੇ ਫਿਲਮੀ ਕਲਾਕਾਰ ਉਹਨਾਂ ਦਾ ਅਕਸ ਸੀਗਾ, ਉਹ ਬਹੁਤ ਖਰਾਬ ਕੀਤਾ ਕੁਝ ਕਲਾਕਾਰਾਂ ਨੇ। ਮੇਰਾ ਖਿਆਲ ਵੀ ਇਹਦੇ ਵਿੱਚ ਲੋਕਾਂ ਨੂੰ ਥੋੜ੍ਹਾ ਕਲਾਕਾਰ ਤੋਂ ਮੈਨੂੰ ਵੀ ਨਾਰਾਜ਼ਗੀ ਥੋੜ੍ਹੀ ਸੁਣਨੀ ਪਈ ਹੈ ਵੀ ਤੁਸੀਂ ਮੁੜ ਕੇ ਆਉਂਦੇ ਤਾਂ ਹੈ ਨਹੀਂ ਗੇ, ਕਿ ਜਿੱਤ ਜਾਂਦੇ ਹੋ। ਪਰ ਮੈਂ ਉਹਨਾਂ ਨੂੰ ਵਾਅਦਾ ਨਹੀਂ ਕੀਤਾ ਕੋਈ, ਮੈਂ ਸਿਰਫ ਉਹਨਾਂ ਨੂੰ ਇਹ ਕਿਹਾ ਵੀ ਮੈਂ ਤੁਹਾਡੇ ਜਿੰਨੇ ਵੀ ਮੰਗਾਂ ਹੋਣਗੀਆਂ ਜਾਂ ਤੁਹਾਡਾ ਕੋਈ ਮੁਸ਼ਕਲ ਹੱਲ ਕਰਨੀ ਹੋਊਗੀ, ਉਹ ਤਾਂ ਮੈਂ ਤੁਹਾਡੇ ਬਾਅਦ ਦੇ ਵਿੱਚ ਦੱਸੂਗਾ, ਮੈਂ ਹੁਣ ਕੁਝ ਨਹੀਂ ਕਹਿ ਸਕਦਾ, ਬਟ ਮੈਨੂੰ ਸੇਵਾ ਕਰਨ ਦਾ ਇੱਕ ਵਾਰੀ ਮੌਕਾ ਦੇ ਦਿਓ ਜੀ।
ਜੀ, ਪਰ ਮਨੀ ਸਾਹਿਬ, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵਿਕਾਸ ਦੇ ਨਾਂ ਤੇ ਅਸੀਂ ਲੋਕਾਂ ਦੇ ਵਿੱਚ ਜਿਹੜਾ ਉੱਥੇ ਜਾਵਾਂਗੇ, ਕਹਿੰਦੇ ਵੋਟਾਂ ਮੰਗਾਂਗੇ। ਤੁਹਾਨੂੰ ਕੀ ਲੱਗਦਾ ਹੈ ਮਾਨ ਸਰਕਾਰ ਦੀ ਕਾਰਗੁਜ਼ਾਰੀ ਦੇਖਦੇ ਹੋ, ਤੁਹਾਡੇ ਸਾਥੀ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ, ਕਿਵੇਂ ਲੱਗਦਾ ਹੁਣ, ਕਿਵੇਂ ਲੱਗਦਾ ਉਹਨਾਂ ਦੀ ਕਾਰਗੁਜ਼ਾਰੀ ਸਿਆਸੀ ਤੌਰ ਦੇ ਉੱਤੇ?
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਸਿਆਸੀ ਤੌਰ ਤੇ ਠੀਕ ਹੈ, ਗੁੱਡ ਹੈ, ਵਧੀਆ, ਪਰ ਮੈਂ ਕਿਸੇ ਨੂੰ ਮਾੜਾ ਨਹੀਂ ਕਹੂੰਗਾ ਕਿਉਂਕਿ ਮੈਂ ਹਲੇ ਸ਼ੁਰੂਆਤ ਕਰਨੀ ਹੈ। ਸਾਰੇ ਵਧੀਆ ਨੇ, ਆਪੋ ਆਪਣੇ ਜਗ੍ਹਾ ਹਰ ਇੱਕ ਨੇ ਕੰਪੀਟੀਸ਼ਨ ਲੜਨਾ ਹੈ।
ਜੀ।
ਤੇ ਮੇਰੇ ਖਿਆਲ ਲੋਕਾਂ ਨੂੰ ਪਤਾ ਹੈ, ਲੋਕ ਜੀ ਜਦ ਫੈਸਲਾ ਕਰਨਗੇ, ਲੋਕਾਂ ਨੂੰ ਆਪੇ ਜਿਹੜਾ ਮਾੜਾ ਹੋਊਗਾ ਉਹਨੂੰ ਪਿੱਛੇ ਨਹੀਂ ਵੋਟ ਪਾਉਣਗੇ, ਉਹਨੂੰ ਦੁਰਕਾਰਨਗੇ, ਤੇ ਜਿਹੜਾ ਚੰਗਾ ਹੋਊਗਾ ਉਹਨੂੰ ਸੋਚ ਕੇ ਚੰਗੇ ਪਾਰਟੀ ਨੂੰ ਚੰਗੀ ਮਤਲਬ ਉਹ ਲੋਕਾਂ ਨੂੰ ਉਹ ਸਿਲੈਕਟ ਕਰਨਗੇ ਜੀ।
ਜੀ। ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਫਰੀਦਕੋਟ ਦੀ ਚੋਣ ਹੈ, ਚਿਹਰਿਆਂ ਦੀ ਚੋਣ ਦੇ ਤੌਰ ਦੇ ਉੱਤੇ ਲੜੀ ਜਾ ਰਹੀ ਹੈ ਇਸ ਵਾਰ, ਜਾਂ ਫਿਰ ਪੰਜਾਬ ਦੇ ਮੁੱਦੇ ਦੇ ਉੱਤੇ ਲੜੀ ਜਾਊਗੀ? ਤੁਹਾਨੂੰ ਕੀ ਲੱਗਦਾ ਕਿਤੇ ਜਿਵੇਂ ਸਾਰੀ ਪਾਰਟੀਆਂ ਕਲਾਕਾਰਾਂ ਨੂੰ ਉੱਥੋਂ ਮੈਦਾਨ ਦੇ ਵਿੱਚ ਉਤਾਰਨਾ ਚਾਹ ਰਹੀਆਂ ਨੇ, ਤੁਹਾਨੂੰ ਲੱਗਦਾ ਕਿ ਹੁਣ ਚਿਹਰੇ ਦੀ ਸਿਆਸਤ ਆ ਗਈ ਹੈ, ਪੰਜਾਬ ਦੇ ਮੁੱਦਿਆਂ ਦੀ ਸਿਆਸਤ ਹੈ ਹੁਣ?
ਜੀ। ਮਨਦੀਪ ਜੀ, ਨਹੀਂ, ਚਿਹਰੇ ਦੀ ਮੇਰੇ ਖਿਆਲ ਹੁਣ ਜਿਹੜੀ ਚਿਹਰੇ ਦੀ ਸਿਆਸਤ ਨਹੀਂ ਗੀ। ਪਿਛਲੀ ਵਾਰ ਲੋਕਾਂ ਨੇ ਬਹੁਤ ਵੱਡੀ ਗਲਤੀ ਕੀਤੀ, ਜਿਹੜਾ ਚਿਹਰਾ ਦੇਖਿਆ ਨਹੀਂ ਕਿਸੇ ਦਾ, ਉਹਨਾਂ ਨੇ ਧੜਾ ਧੜ ਬਦਲਾਅ ਕਰਨ ਵੋਟਾਂ ਪਾਤੀਆਂ। ਹੁਣ ਜਿਹੜੀ ਐਤਕੀ ਵੋਟਾਂ ਪੈਣੀਆਂ ਨੇ, ਜਿਹੜੇ ਐਤਕੀ ਲੋਕ ਉਮੀਦਵਾਰ ਚੁਣੇ ਜਾਣੇ ਆ, ਉਹ ਪਾਰਟੀ ਦੇ ਹਿਸਾਬ ਨਾਲ ਚੁਣੇ ਜਾਣੇ, ਕਿਹੜੀ ਪਾਰਟੀ ਨੇ ਕਦੋਂ ਕੰਮ ਕੀਤਾ ਤੇ ਕਿਹੜੇ ਮੁੱਦਿਆਂ ਦੇ ਉੱਤੇ ਮਤਲਬ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ।
ਜੀ।
ਤੇ ਮੇਰਾ ਖਿਆਲ ਵੀ ਹੁਣ ਜਿਹੜੀ ਵੋਟ ਪੈਣੀ ਹੈ, ਇਹ ਪਾਰਟੀ ਨੂੰ ਪੈਣੀ ਹੈ। ਲੋਕ ਦੇਖਣਗੇ ਵੀ ਕਿਹੜੀ ਪਾਰਟੀ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤਾ, ਕਿਹੜੀ ਪਾਰਟੀ ਵੇਲੇ ਉਦੋਂ ਤਰੱਕੀ ਹੋਈ ਪੰਜਾਬ ਦੀ, ਕਦੋਂ ਪੰਜਾਬ ਨੇ ਬੁਲੰਦੀਆਂ ਨੂੰ ਛੂਹਿਆ।
ਜੀ। ਜੀ।
ਮੇਰੇ ਖਿਆਲ ਉਹ ਲੋਕ ਜ਼ਰੂਰ ਦੇਖਣਗੇ। ਐਤਕੀ ਚਿਹਰੇ ਦੀ ਨਹੀਂ ਹੋਇਆ ਕਿ ਸਿਰਫ ਇਹ ਪਾਰਟੀ ਦੀ ਲੜਾਈ ਹੋਊਗੀ।
ਜੀ।
ਜੀ, ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਜੇਕਰ ਬੀਜੇਪੀ ਦੇ ਨਾਲ akali dal ਦਾ ਗੱਠਜੋੜ ਹੁੰਦਾ ਤਾਂ ਕਿਤੇ ਲੱਗਦਾ ਕਿ ਜੇ akali dal ਤੇ ਬੀਜੇਪੀ ਇਕੱਠੇ ਜੇਕਰ ਚੋਣ ਲੜਦੇ ਤਾਂ ਵਧੇਰੇ ਜਿਹੜੀ ਸਪੋਰਟ ਸੀ ਲੋਕਾਂ ਦੀ, ਵਧੇਰੇ ਵੋਟ ਬੈਂਕ ਸੀ, ਉਹ ਵਧਣਾ।
ਜੀ
ਤੁਹਾਨੂੰ ਕੀ ਲੱਗਦਾ ਕਿ ਜੇਕਰ ਇਕੱਲੇ ਤੌਰ ਦੇ ਉੱਤੇ ਫਰੀਦਕੋਟ ਵਿੱਚ akali dal ਤੇ ਬੀਜੇਪੀ ਲੜਦੇ ਨੇ, ਕਿਤੇ ਨੁਕਸਾਨ ਨਹੀਂ ਹੋਊਗਾ ਵੀ ਪਾਰਟੀ ਨੂੰ ਵੋਟਾਂ ਦੋ ਪਾਸੇ ਵੰਡੀ ਜਾਣਗੀਆਂ, ਕਿਤੇ ਦੋਨੇ ਪਾਰਟੀਆਂ ਵੋਟਾਂ ਇੱਕ ਥਾਂ ਦੇ ਉੱਤੇ ਆਉਣੀਆਂ ਸੀ, ਮਸ਼ੀਨ ਦੇ ਵਿੱਚ ਆਉਣੀਆਂ ਸੀ?
ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਸ਼੍ਰੋਮਣੀ akali dal ਇੱਕੋ ਇੱਕ ਖੇਤਰੀ ਪਾਰਟੀ ਜਿਹੜੀ ਲੋਕਾਂ ਦੇ ਨੇੜੇ ਆ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਹੈ।
ਹੂੰ।
ਤੇ ਮੇਰਾ ਖਿਆਲ ਹੈ ਵੀ ਜੇ ਮੇਰੇ ਇਕੱਲੇ ਚੋਣ ਲੜ ਰਹੇ ਤਾਂ ਬਹੁਤ ਵਧੀਆ ਗੱਲ ਹੈ, ਅੱਛੀ ਗੱਲ ਹੈ, ਕਿਉਂਕਿ ਜੇ ਬੀਜੇਪੀ ਨਾਲ ਜਾਂ ਹੋਰ ਕਿਸੇ ਪਾਰਟੀ ਨਾਲ ਇਹਨਾਂ ਦਾ ਗੱਠਜੋੜ ਹੁੰਦਾ ਤਾਂ ਮੇਰਾ ਖਿਆਲ ਉਹ ਗੱਲ ਨਾ ਬਣਦੀ।
ਜੀ। ਹੂੰ। ਹੂੰ।
ਤੇ ਜਿਹੜੇ ਇਕੱਲੇ ਚੋਣ ਲੜ ਕੇ ਇਹਨਾਂ ਦੇ ਜਿਹੜੇ ਇਹ ਕਾਫੀ ਹੱਦ ਤੱਕ ਇਹਨਾਂ ਦੇ ਫਾਇਦੇ ਵਿੱਚ ਰਹੂਗਾ ਸ਼੍ਰੋਮਣੀ akali dal ਦੇ। ਜੀ
ਜੀ, ਫਰੀਦਕੋਟ ਦੇ ਵਿੱਚ ਤਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਆਪਾਂ ਨੇ ਹੰਸਰਾਜ ਹੰਸ ਹੋਰਾਂ ਦਾ ਵਿਰੋਧ ਹੋਇਆ। ਤੁਹਾਨੂੰ ਕੀ ਲੱਗਦਾ ਕਿ ਜੇਕਰ ਤੁਸੀਂ ਮੈਦਾਨ ਦੇ ਵਿੱਚ ਜਾਓ, ਤੁਹਾਨੂੰ ਵੀ ਜੇਕਰ ਟਿਕਟ ਮਿਲਦੀ ਹੈ ਤਾਂ ਲੋਕ ਤੁਹਾਨੂੰ ਵੀ ਸਵਾਲ ਕਰਨਗੇ, ਤਿਆਰ ਹੋ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਵਾਸਤੇ?
ਜੀ ਬਿਲਕੁਲ ਜੀ ਜੀ ਬਿਲਕੁਲ, ਤਾਂ ਹੀ ਤਾਂ ਚੋਣ ਲੜ ਰਹੇ ਹਾਂ। ਤੇ ਉਹਦੇ ਵਿੱਚ ਮੈਂ ਪਹਿਲਾਂ ਵੀ ਕਹਿ ਗਿਆ ਮੈਂ ਕੋਈ ਵੀ ਕਿਸੇ ਨਾਲ ਵਾਅਦਾ ਨਹੀਂ ਕਰੂੰਗਾ, ਕਿਸੇ ਨਾਲ ਪਹਿਲਾਂ ਨਹੀਂ ਵਾਅਦਾ ਕਰੂੰਗਾ, ਮੈਂ ਜਿੱਤ ਕੇ ਫਿਰ ਦੱਸੂੰਗਾ ਵੀ ਮੈਂ ਕੀ ਕਰ ਸਕਦਾ, ਕਿਉਂਕਿ ਲੋਕ ਵਾਅਦਿਆਂ ਤੋਂ ਅੱਕੇ ਪਏ ਆ।
ਹੂੰ। ਹੂੰ।
ਹਰ ਕਲਾਕਾਰ ਜਾਂ ਕੋਈ ਲੀਡਰ ਵਾਅਦੇ ਕਰ ਕਰਕੇ, ਪਹਿਲਾਂ ਮੈਂ ਪਹਿਲਾਂ ਵੀ ਕਿਹਾ ਸੀ 10 ਸਾਲ ਉਹ ਹਲਕੇ ਦੇ ਵਿੱਚ ਵੜੇ ਨਹੀਂ, ਸੋ ਇਸ ਕਰਕੇ ਮੈਂ ਕੋਈ ਵਾਅਦਾ ਨਹੀਂ ਕਰਦਾ ਕੋਈ, ਬਟ ਲੋਕਾਂ ਦੇ ਜੇ ਮੈਨੂੰ ਸੇਵਾ ਦਾ ਮੌਕਾ ਦੇਣਗੇ ਤਾਂ ਉਹਨਾਂ ਦੇ ਜਿੰਨੇ ਵੀ ਆ ਉਹਨਾਂ ਦੇ ਇਰਾਦਿਆਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ
ਜੀ। ਹੂੰ। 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 ਜੀ।
ਜੀ।
ਫਰੀਦਕੋਟ ਦੇ ਵਿੱਚ ਤੁਸੀਂ ਸਿਆਸੀ ਸਰਗਰਮੀ ਵੀ ਕਰ ਰਹੇ ਹੋ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ? ਲੋਕ ਕਹਿ ਰਹੇ ਨੇ, ਉਹ ਕਹਿੰਦੇ ਵੀ ਹਾਂ ਮਨੀ ਸਾਹਿਬ ਤੁਸੀਂ ਆਓ, ਅਸੀਂ ਤੁਹਾਨੂੰ ਜਿਵੇਂ ਕਲਾਕਾਰ ਦੇ ਤੌਰ ਦੇ ਉੱਤੇ, ਗਾਇਕੀ ਤੌਰ ਦੇ ਉੱਤੇ ਤੁਹਾਨੂੰ ਅਸੀਂ ਸਿਰ ਤੇ ਬਿਠਾਇਆ ਸੀ, ਤੁਹਾਨੂੰ ਉਸੇ ਤਰ੍ਹਾਂ ਅਸੀਂ ਸਿਆਸਤ ਦੇ ਵਿੱਚ ਵੀ ਤੁਹਾਨੂੰ ਉਨਾ ਹੀ ਪਿਆਰ ਹੁੰਗਾਰਾ ਦੇਵਾਂਗੇ।
ਨਹੀਂ, ਇਹ ਜਿਹੜੀ ਅਲੱਗ-ਅਲੱਗ ਹੈ, ਗਾਇਕੀ ਦਾ ਪੈੜ ਜਿਹੜਾ ਅਲੱਗ ਹੈ, ਜਿਹੜਾ
ਹੂੰ।
ਸਿਆਸਤ ਦਾ ਪੈੜ ਜਿਹੜਾ ਉਹ ਅਲੱਗ ਹੈ, ਕਿਉਂਕਿ ਲੋਕਾਂ ਨੂੰ ਬਹੁਤ ਪਿਆਰ ਦਿੱਤਾ ਪਹਿਲਾਂ ਗਾਇਕੀ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ, ਪਰ ਇਹ ਜਿਹੜੀ ਹੁਣ ਜਿਹੜੀ ਇਹ ਚੋਣ ਹੈ ਜਿਹੜੇ ਮੈਂ ਲੜਨੀ ਹੈ, ਇਹ ਸ਼੍ਰੋਮਣੀ akali dal ਦੇ ਬਲਬੂਤੇ ਉਹਨਾਂ ਦੇ ਲੜਨੀ ਹੈ ਮੈਂ।
ਹੂੰ। ਹੂੰ। ਜੀ।
ਤੇ ਮੇਰਾ ਖਿਆਲ ਹੈ ਵੀ ਲੋਕ ਜਿਸ ਤਰ੍ਹਾਂ ਮੈਨੂੰ ਪਹਿਲਾਂ ਗਾਇਕੀ ਦੇ ਵਿੱਚ ਪਿਆਰ ਦਿੱਤਾ ਹੈ, ਤੇ ਇਸੇ ਤਰ੍ਹਾਂ ਸਿਆਸਤ ਵਿੱਚ ਹੀ ਪਿਆਰ ਦੇਣਗੇ, ਉਹ ਸਿਰਫ ਪਾਰਟੀ ਕਰਕੇ, ਸ਼੍ਰੋਮਣੀ akali dal ਕਰਕੇ, ਨਾ ਕਿ ਮੇਰੇ ਚਿਹਰੇ ਕਰਕੇ, ਨਾ ਕਿ ranjit mani ਕਰਕੇ।
ਜੀ। ਹੂੰ। ਜੀ। ਜੀ।
ਮੈਂ ਇਹ ਮੰਨਦਾ ਕਿ ਵੋਟ ਜਿਹੜੀ ਪੈਣੀ ਹੈ ਸ਼੍ਰੋਮਣੀ akali dal ਨੂੰ ਪੈਣੀ, ਕਿਉਂਕਿ ਲੋਕਾਂ ਨੂੰ ਸ਼੍ਰੋਮਣੀ akali dal ਤੋਂ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੇ ਕਿ ਪੰਜਾਬ ਦਾ ਜਿਹੜਾ ਸੁਨਹਿਰੀ ਭਵਿੱਖ ਆ ਸਕਦਾ ਸ਼੍ਰੋਮਣੀ akali dal ਦੇ ਨਾਲ।
ਹੂੰ।
ਜੀ
ਜੀ। ਤੇ ਇੱਕ ਸਾਡੇ ਦਰਸ਼ਕਾਂ ਨੂੰ ਕੋਈ ਗੀਤ ਜ਼ਰੂਰ ਸੁਣਾ ਦਿਓ ਕਿ ਜਿਹੜਾ ਤੁਹਾਡਾ ਮਨਪਸੰਦ ਹੋਵੇ, ਤੁਹਾਡਾ ਤੁਸੀਂ ਆਪਣੇ ਹਿਸਾਬ ਤੇ ਜਿਹੜਾ ਸੁਪਰ ਹਿੱਟ ਗੀਤ ਆ ਰਿਹਾ ਹੋਵੇ।
ਓਕੇ ਜੀ, ਆਪਾਂ ਜੇ ਹੁਣ ਮੈਂ ਜੇ ਗੱਲ ਕੀਤੀ akali dal ਦੀ, ਸ਼੍ਰੋਮਣੀ akali dal ਦੀ ਗੱਲ ਕੀਤੀ ਹੈ, ਤਾਂ ਸ਼੍ਰੋਮਣੀ akali dal ਬਹੁਤ ਦੇਰ ਤੋਂ ਜਿਹੜਾ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰ ਰਿਹਾ ਤੇ ਹੁਣ ਵੀ ਰਾਜ ਕਰੂਗਾ।
ਜੀ। ਹੂੰ। ਜੀ।
ਉਹੀ ਮੈਂ ਇੱਕ ਗਾਣਾ ਮੇਰੀ ਵਾਰ ਮੈਂ ਗਾਉਂਦਾ ਹੁੰਦਾ ਅਕਸਰ, ਹੋ ਝੁੱਲਦਾ ਰਹੂ ਨਿਸ਼ਾਨ ਕੇਸਰੀ, ਸਿੰਘ ਦਾ ਧਰਮ ਇਮਾਨ ਕੇਸਰੀ।
ਹੂੰ। ਹੂੰ
ਝੁੱਲਦਾ ਰਹੂ ਨਿਸ਼ਾਨ ਕੇਸਰੀ, ਸਿੰਘ ਦਾ ਧਰਮ ਇਮਾਨ ਕੇਸਰੀ।
ਹੂੰ
ਸੱਚੇ ਸੁੱਚੇ ਰਾਜ ਭਾਗ ਦੀ ਨੀਂਹ ਧਰੇਗਾ ਖਾਲਸਾ, ਆਕੀ ਨੀ ਰਹਿਣਾ। ਹੋ ਰਾਜ ਕਰੇਗਾ ਖਾਲਸਾ, ਆਕੀ ਨੀ ਰਹਿਣਾ।
ਹੂੰ ਜੀ। ਤੇ ਮਣੀ ਸਾਹਿਬ, ਪਰਿਵਾਰ ਦੀ ਸਪੋਰਟ ਪੂਰੀ ਹੈ ਵੀ ਰਾਜ ਦੇ ਵਿੱਚ ਆਉਣ ਦੇ ਲਈ ਪਰਿਵਾਰ ਦੇ ਵੱਲੋਂ?
ਜੀ ਬਿਲਕੁਲ ਬਿਲਕੁਲ, ਪਰਿਵਾਰ, ਮੇਰੇ ਬੱਚੇ ਆਸਟ੍ਰੇਲੀਆ ਨੇ, ਬੱਚਿਆਂ ਵੱਲੋਂ ਦੋਨੇ ਬੇਟਾ ਬੇਟੀ, ਤੇ ਬੇਟਾ ਮੇਰਾ, ਬੇਟੀ ਮੇਰੀ ਡਾਕਟਰ ਹੈ ਔਰ ਬੇਟਾ ਮੇਰਾ ਇੰਜੀਨੀਅਰ ਹੈ IT.
ਜੀ। ਹੂੰ ਜੀ।
ਤੇ ਦੋਨਾਂ ਬੱਚਿਆਂ ਵੱਲੋਂ, ਮੇਰੀ ਵਾਈਫ ਵੱਲੋਂ ਤੇ ਸਾਡੇ ਸਾਰੇ ਪਰਿਵਾਰ ਵੱਲੋਂ, ਭੈਣ ਭਰਾਵਾਂ ਵੱਲੋਂ ਪੂਰੀ ਸਪੋਰਟ ਹੈ ਜੀ।
ਹੂੰ ਹੂੰ ਜੀ।
ਔਰ ਖਾਸ ਤੌਰ ਸਾਡੇ ਪਿੰਡ ਵੱਲੋਂ।
ਮਣੀ ਸਾਹਿਬ, ਜੀ ਜੀ ਜੀ।
ਮੇਰਾ ਪਿੰਡ ਨਿੱਕਾ ਜਿਹਾ ਜੀ ਮੋਗੇ ਦੇ ਵਿੱਚ, ਤੇ ਮੈਂ ਪਲਿਆ ਉੱਥੇ, ਜੰਮਿਆ, ਮੋਗੇ ਪੜ੍ਹਿਆ।
ਤੁਹਾਡਾ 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 ਪਿੰਡ ਕਿਹੜਾ? ਪਿੰਡ ਤੋਂ ਦੱਸ ਦਿਓ, ਆਪਣੇ ਪਿਛੋਕੜ ਬਾਰੇ ਦੱਸ ਦਿਓ ਜਰਾ।
ਮੇਰਾ ਪਿੰਡ ਚੁੱਪ ਕੀਤੀ ਹੈ ਜੀ ਮੋਗੇ ਦੇ ਵਿੱਚ। ਇਹ ਡਿਸਟ੍ਰਿਕਟ ਮੋਗਾ ਹੁਣ ਬਣਿਆ, ਪਹਿਲਾਂ ਫਰੀਦਕੋਟ ਸੀਗਾ ਸਾਡਾ ਜ਼ਿਲ੍ਹਾ ਸੀਗਾ, ਤੇ ਹੁਣ ਮੋਗਾ ਹੈ।
ਜੀ। ਹੂੰ ਜੀ।
ਤੇ ਜਿਹੜਾ ਹਲਕਾ ਸਾਡਾ ਫਰੀਦਕੋਟ ਹੀ ਹੈ, ਕਿਉਂਕਿ ਮੈਂ ਉੱਥੋਂ ਦਾ ਜੰਮਪਲ ਹਾਂ ਔਰ ਮੈਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਪਤਾ ਕਿ ਉੱਥੇ ਕੀ ਕੀ, ਕਿਹੜੇ ਕਿਹੜੇ ਹੱਲ ਕਰਨੇ ਨੇ। ਉਹ ਮੈਂ ਪਹਿਲਾਂ ਕਿ ਵਾਅਦਾ ਨਹੀਂ ਕਰੂੰਗਾ, ਮੈਂ ਬਾਅਦ ਦੇ ਵਿੱਚ ਸਾਰੇ ਇਹ ਕੋਸ਼ਿਸ਼ ਕਰੂੰਗਾ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਜੀ।
ਜੀ। ਹੂੰ ਤੇ ਹੋਰ ਆਪਣੇ ਫਰੀਦਕੋਟ ਦੇ ਜਿਹੜੇ ਵੋਟਰ ਨੇ ਤੁਹਾਡੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸਿਆਸਤ ਦੇ ਤੌਰ ਦੇ ਉੱਤੇ Ranjit Mani ਸਾਹਿਬ?
ਮੈਨੂੰ ਕਹਿੰਦਾ ਮੈਂ ਹੀ ਆ ਚੰਗਾ, ਜਿਹੜਾ ਵੀ ਤੁਹਾਨੂੰ ਅੱਛਾ ਲੱਗਦਾ, ਜਿਹੜੀ ਤੁਹਾਨੂੰ ਅੱਛੀ ਪਾਰਟੀ ਅੱਛੀ ਲੱਗਦੀ, ਜਿਹੜੀ ਲੋਕਾਂ ਦੇ ਕੰਮ ਕਰਦੀ ਹੈ, ਲੋਕਾਂ ਨੂੰ ਪੰਜਾਬ ਦਾ ਜਿਹਦੇ ਵਿੱਚ ਸੁਨਹਿਰੀ ਭਵਿੱਖ ਲੈ ਕੇ ਤੁਹਾਨੂੰ ਨਜ਼ਰ ਆ ਰਿਹਾ, ਤਾਂ ਉਸ ਆਦਮੀ ਨੂੰ, ਉਸ ਉਮੀਦਵਾਰ ਨੂੰ ਤੇ ਉਸ ਪਾਰਟੀ ਨੂੰ ਵੋਟ ਪਾਓ।
ਜੀ। ਹੂੰ ਸੋ ਅਸੀਂ ਵੀ Ranjit Mani ਹੋਰਾਂ ਨੂੰ ਇਹੀ ਵੀ ਕਾਮਨਾ ਕਰਾਂਗੇ ਕਿ ਉਹ ਜਿਹੜੀ ਸਿਆਸਤ ਦੇ ਵਿੱਚ ਜਾ ਰਹੇ ਨੇ, ਸਿਆਸਤ ਦੇ ਵਿੱਚ ਜਾ ਕੇ ਹੁਣ ਲੋਕਾਂ ਦੇ ਜੋ ਫੈਸਲੇ ਨੇ ਉਹਦੇ ਉੱਤੇ ਖਰੇ ਉਤਰਦੇ ਨੇ ਜਾਂ ਫਿਰ ਨਹੀਂ, ਲੋਕ ਉਹਨਾਂ ਨੂੰ ਵੋਟਾਂ ਦੇ ਵਿੱਚ ਕਿੰਨਾ ਕੁ ਪਿਆਰ ਕਰਦੇ ਨੇ, ਇਹ ਵੇਖਣਾ ਬੇਹੱਦ ਖਾਸ ਰਹੇਗਾ। ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਧੰਨਵਾਦ।